ਜੇ ਕੋਈ ਵੋਟਾਂ ਲੈਣ ਆਊਗਾ, ਕੋਈ ਭੈਣ ਆਵੇ, ਕੋਈ ਵੀਰ ਆਵੇ, ਕੋਈ ਮਿਨਿਸਟਰ ਆਵੇ, ਐਮਪੀ ਆਵੇ, ਅਸੀਂ ਅੰਦਰ ਡਾ ਕੇ ਉਹਨਾਂ ਦੀ ਪਟਾਈ ਕਰਨੀ ਆ ਪੂਰੀ ਹੁਣ।
ਘਰ ਦੇ ਅੰਦਰ ਬੰਦ ਕਰਕੇ ਸਿਆਸੀ ਲੀਡਰਾਂ ਦੀ ਕੁਟਾਈ ਕਰਨ ਦੀ ਗੱਲ ਕਹਿਣ ਵਾਲੀ ਇਹ ਮਹਿਲਾ ਨਾਭਾ ਦੀ ਰਹਿਣ ਵਾਲੀ ਹੈ। ਇਹ ਲੀਡਰਾਂ ਨੂੰ ਕੁੱਟਣ ਦੀ ਗੱਲ ਇਸ ਕਰਕੇ ਕਹਿ ਰਹੀ ਹੈ ਕਿ ਲੀਡਰਾਂ ਵੱਲੋਂ ਚੋਣਾਂ ਦੌਰਾਨ ਲਗਾਏ ਗਏ ਲਾਰਿਆਂ ਤੋਂ ਦੁਖੀ ਹੈ। ਹੁਣ ਅਸੀਂ ਤੁਹਾਨੂੰ ਪੂਰੇ ਮਾਮਲੇ ਤੋਂ ਜਾਣੂ ਕਰਵਾਉਣੇ ਹਾਂ। ਦਰਅਸਲ ਚੋਣਾਂ ਵੇਲੇ ਲੀਡਰਾਂ ਨੇ ਹੀਰਾ ਮਹਿਲ ਅਤੇ ਟੀਚਰ ਕਲੋਨੀ ਦੇ ਲੋਕਾਂ ਨਾਲ ਵਾਅਦਾ ਕੀਤਾ ਸੀ ਕਿ ਉਹਨਾਂ ਦੀਆਂ ਗਲੀਆਂ 'ਚ ਗੰਦਾ ਪਾਣੀ ਨਹੀਂ ਖੜੇਗਾ, ਪਰ ਉਹਨਾਂ ਦੀ ਇਹ ਸਮੱਸਿਆ ਪਿਛਲੇ 10 ਸਾਲਾਂ ਤੋਂ ਉਸੇ ਤਰ੍ਹਾਂ ਹੀ ਬਣੀ ਹੋਈ ਹੈ, ਜਿਸ ਤੋਂ ਦੁਖੀ ਹੋ ਕੇ ਦੋਵਾਂ ਕਲੋਨੀਆਂ ਦੇ 2000 ਦੇ ਕਰੀਬ ਵੋਟਰਾਂ ਨੇ ਇਹਨਾਂ ਲੋਕ ਸਭਾ ਚੋਣਾਂ 'ਚ ਬਾਈਕਾਟ ਕਰਨ ਦਾ ਐਲਾਨ ਵੀ ਕਰ ਦਿੱਤਾ ਹੈ। ਇੰਨਾ ਹੀ ਨਹੀਂ, ਲੋਕਾਂ ਨੇ ਆਪਣੇ ਘਰਾਂ ਦੇ ਬਾਹਰ ਪੋਸਟਰ ਵੀ ਲਗਾ ਦਿੱਤੇ ਨੇ, ਜਿਸ 'ਚ ਲਿਖਿਆ ਹੋਇਆ ਹੈ ਕਿ ਕੋਈ ਸਿਆਸੀ ਪਾਰਟੀ ਦਾ ਉਮੀਦਵਾਰ ਉਹਨਾਂ ਤੋਂ ਵੋਟਾਂ ਮੰਗਣ ਨਾ ਆਵੇ। ਲੋਕਾਂ ਦਾ ਕਹਿਣਾ ਹੈ ਕਿ ਉਹ ਨਰਕ ਭਰੀ ਜ਼ਿੰਦਗੀ ਬਤੀਤ ਕਰ ਰਹੇ ਨੇ। ਲੀਡਰ ਵੋਟਾਂ ਵੇਲੇ ਆਉਂਦੇ ਨੇ ਤੇ ਉਹਨਾਂ ਨੂੰ ਲਾਰੇ ਲਗਾ ਕੇ ਵੋਟਾਂ ਲੈ ਜਾਂਦੇ ਨੇ, ਫਿਰ ਉਸ ਤੋਂ ਬਾਅਦ ਵੋਟਾਂ ਵੇਲੇ ਹੀ ਆਪਣੀ ਸ਼ਕਲ ਦਿਖਾਉਂਦੇ ਨੇ। ਅੱਗੇ ਉਹਨਾਂ ਦਾ ਕੀ ਕਹਿਣਾ ਹੈ, ਤੁਸੀਂ ਵੀ ਸੁਣੋ।
ਸਾਰੇ ਇੰਨੇ ਪਰੇਸ਼ਾਨ ਆ ਇਸ ਗਲੀਆਂ ਦੇ ਉੱਤੋਂ, ਇੱਕ ਤੋਂ ਨਹੀਂ, ਸਾਡੀਆਂ ਤਿੰਨੇ ਚਾਰੇ ਗਲੀਆਂ ਤੋਂ। ਜੇ ਕੋਈ ਵੋਟਾਂ ਲੈਣ ਆਊਗਾ, ਕੋਈ ਭੈਣ ਆਵੇ, ਕੋਈ ਵੀਰ ਆਵੇ, ਕੋਈ ਮਿਨਿਸਟਰ ਆਵੇ, ਐਮਪੀ ਆਵੇ, ਅਸੀਂ ਅੰਦਰ ਡਾ ਕੇ ਉਹਨਾਂ ਦੀ ਪਟਾਈ ਕਰਨੀ ਆ ਪੂਰੀ ਹੁਣ।
ਜੁੱਤੀਆਂ ਤੇ।
ਸਾਡੀ ਸਾਰੀ ਗਲੀ ਸਾਡੇ ਨਾਲ।
ਬਿਲਕੁਲ ਬਿਲਕੁਲ।
ਪਤਾ ਨਹੀਂ ਧਰਮਸੋਤ ਦੇ ਢਿੱਡ 'ਚ ਜਾਂਦਾ ਕੁਝ, ਸਾਨੂੰ ਕੁਝ ਨਹੀਂ ਨੌਲੇਜ ਹੈਗੀ।
अच्छे काम के लिए पैसे मिलते हैं ना, है ना?
ਸਾਰੇ ਅਸੀਂ ਇੰਨੇ ਕੁ ਪਰੇਸ਼ਾਨ ਆ, ਸਾਡੇ ਕੋਈ ਰਿਸ਼ਤੇਦਾਰ ਨੇ ਆਉਣਾ ਹੁੰਦਾ, ਸਾਨੂੰ ਬਿਪਤਾ ਪੈਂਦੀ ਆ, ਸਾਨੂੰ ਉੱਥੇ ਤੱਕ ਟੈਕਸੀ ਭੇਜਣੀ ਪੈਂਦੀ ਆ, ਉਹ ਅੰਦਰ ਨਹੀਂ ਆ ਸਕਦੇ ਸਾਡੇ ਕੋਈ ਵੀ।
2 ਸਾਲ ਹੋ ਗਏ, ਹੁਣ ਵੋਟਾਂ ਮੰਗਣ ਆ ਰਹੇ ਨੇ, ਪਹਿਲਾਂ ਕਦੇ ਗੇੜਾ ਮਾਰਿਆ ਕਿਸੇ ਨੇ ਆ ਕੇ?
ਕਿਸੇ ਨੇ ਨਹੀਂ ਮਾਰਿਆ ਜੀ, ਬਿਲਕੁਲ ਨਹੀਂ ਮਾਰਿਆ। ਲਾਰੇ ਲਾਉਣ ਆਉਂਦੇ ਨੇ ਜਦੋਂ ਉਹਨਾਂ ਨੂੰ ਕੋਈ ਫੰਡ ਦੀ ਲੋੜ ਆ, ਹੋਰ ਲੋੜ ਆ, ਜਿਹੜੇ ਉਹਨਾਂ ਦੇ ਚਮਚੇ ਨੇ ਉਹਨਾਂ ਕੋਲੇ ਗੇੜੇ ਮਾਰਦੇ ਨੇ ਜੀ ਉਹ ਆ ਕੇ ਵੀ ਸਾਨੂੰ ਆਹ ਚਾਹੀਦਾ, ਉਹ ਚਾਹੀਦਾ। ਉਹ ਚਮਚੇ ਚਾਹ ਪਾਣੀ ਪਿਲਾ ਦਿੰਦੇ ਨੇ, ਇਕੱਠ ਦਿਖਾ ਦਿੰਦੇ ਨੇ, ਤੋਰ ਦਿੰਦੇ ਨੇ। ਜੇ ਉਹ ਆਉਣਗੇ, ਸਾਡੀ ਸਖਤ ਨਾਰਾਜ਼ਗੀ, ਅਸੀਂ ਕੋਈ ਵੋਟ ਨਹੀਂ ਦੇਵਾਂਗੇ ਕਿਸੇ ਨੂੰ। ਸਾਡੀ ਸਾਰੀ ਕਲੋਨੀ ਇੱਕ ਪਾਸੇ ਆ। ਉਹ ਜੀ ਸਿਰਫ ਦਾਅਵੇ ਉਹਨਾਂ ਦੇ ਆਪਣੇ ਘਰ ਤੇ ਉਹਨਾਂ ਦੇ ਪੇਟ 'ਚ ਗਏ ਨੇ ਜੀ ਸਾਰੇ ਦਾਅਵੇ। ਉਹ ਉਹਨਾਂ ਦੇ ਪੇਟ ਵੀ ਦੱਸੇ ਰਿਹਾ ਉਹਨਾਂ ਦਾ। ਹੁਣ ਆਪਾਂ ਅੱਜ ਤੋਂ 4 ਸਾਲ ਪਹਿਲਾਂ ਵੀ ਧਰਮਸੋਤ ਨੂੰ ਦੇਖਦੇ ਸੀ ਤੇ ਹੁਣ ਵੀ ਦੇਖੋ ਉਹਨਾਂ ਦੀ ਕਹੀ ਜੀ ਪੋਜੀਸ਼ਨ ਹੋਈ ਪਈ ਆ। ਉਹਨਾਂ ਨੇ ਤਾਂ ਪੂਰਾ ਦੋੜਾ ਵਿਛਾਇਆ ਹੋਇਆ ਜੀ ਵੱਡਾ ਨੋਟਾਂ ਵਾਸਤੇ। ਉਹਨਾਂ ਨੂੰ ਮਤਲਬ ਅਸੀਂ ਇਹ ਚਾਹੁੰਦੇ ਆ ਵੀ ਸਾਡੀ ਨਾਰਾਜ਼ਗੀ ਦਾ ਇਲੈਕਸ਼ਨ ਤੇ ਪੂਰਾ ਅਸਰ ਪਊਗਾ, 101% ਪਊਗਾ। ਅਸੀਂ ਕਿਸੇ ਨੂੰ ਵੋਟ ਨਹੀਂ ਦੇਣੀ ਹੈਗੀ, ਕੋਈ ਵੀ ਪਾਰਟੀ ਆ। ਸਾਡੀ ਕਿਸੇ ਪਾਰਟੀ ਨੇ ਸੁਣਵਾਈ ਨਹੀਂ ਕਰੀ, ਸਾਡੀ ਕਿਸੇ ਲੀਡਰ ਨੇ ਨਹੀਂ ਕਰੀ, ਕਿਸੇ ਐਮਪੀ ਨੇ ਨਹੀਂ ਕਰੀ, ਕਿਸੇ ਐਮਐਲਏ ਨੇ ਨਹੀਂ ਕਰੀ। ਅਸੀਂ ਸਖਤ ਨਾਰਾਜ਼ ਹਾਂ।
मैंने उनसे रिक्वेस्ट करी, मैंने कहा भैया एक बार आके तो देख लो आप, ना बनाना कोई सड़क, ना कुछ ना करना, एक बार आके देख लो। उनका फर्ज बनता है ना, जो प्रधान है वो, फिर भी नहीं आए वो यहाँ पर। फिर बताओ क्या करेंगे हम लोग?
ਹੁਣ ਤੁਹਾਡਾ ਕੀ ਸਟੈਪ ਆ ਗਿਆ?
हमने तो किसी को वोट नहीं देनी है, ना किसी को आने देना है यहाँ पर। अगर आएंगे तो जूतियों का हार पहना के उनको वापस भेजेंगे हम।
ਬਜ਼ੁਰਗ ਬੰਦੇ ਆ, ਸਾਡੀ 75 ਸਾਲ ਉਮਰ ਹੈ।
ਪਾਣੀ ਬਿਨਾਂ ਬਰਸਾਤ ਤੋਂ ਖੜ ਜਾਂਦਾ ਔਰ ਸਾਨੂੰ ਲੰਘਣਾ ਇਸ 'ਚ ਔਖਾ ਹੋ ਜਾਂਦਾ, ਪੈਰਾਂ ਨੂੰ ਇਨਫੈਕਸ਼ਨ ਹੋ ਜਾਂਦੀ ਹੈ। ਇਹ ਮੰਤਰੀ ਸਾਹਿਬ ਨੂੰ ਪਤਾ ਹੋਣਾ ਕਿੱਥੇ ਗਿਆ ਪੈਸਾ, ਮੰਤਰੀ ਸਾਹਿਬ ਨੂੰ ਪਤਾ ਹੋਣਾ ਨਾ ਕਿੱਥੇ ਪੈਸਾ। ਸਾਡੇ ਤਾਂ ਆਨਾ ਨਹੀਂ ਲੱਗਿਆ ਇੰਨੇ ਸਾਲ ਹੋ ਗਏ। ਜੇ ਲੱਗਿਆ ਹੋਵੇ, ਇੱਕ ਮਿੰਟ, ਜੇ ਲੱਗਿਆ ਹੋਵੇ ਤਾਂ ਆ ਇੱਥੇ ਨਜ਼ਰ ਨਾ ਆਉਂਦਾ ਹੋਵੇ। ਲੱਗਿਆ ਹੋਊਗਾ, ਕਿਤੇ ਲੱਗਿਆ ਹੋਊਗਾ। ਉਹ ਫੇਰ ਕਹਿੰਦੇ ਗ੍ਰਾਂਟਾਂ ਨਹੀਂ ਆਈਆਂ। ਸ਼ੰਟੀ ਦੇ ਆਪਣੇ ਵਾਰਡ ਦੇ ਅੰਦਰ ਹੁਣ ਵੀ ਕੰਮ ਚੱਲ ਰਿਹਾ ਹੈ, ਨਾਲੇ ਵੀ ਸਾਫ਼ ਹੋ ਰਹੇ ਨੇ, ਉਹਦੀ ਆਪਣੀਆਂ ਸੜਕਾਂ ਬਣ ਰਹੀਆਂ। ਭੱਟੀ ਨੇ ਆਪਣਾ ਪਾਸਾ ਆ ਕੇ ਬਣਾ ਲਿਆ, ਇਸ ਪਾਸੇ ਬਿਲਕੁਲ ਪਰਵਾਹ ਹੀ ਨਹੀਂ ਕੀਤੀ। ਸਾਰੇ ਜਿਹੜੇ ਕੈਂਡੀਡੇਟ ਦੇਖ ਲਏ, ਸਾਰੀ ਪਾਰਟੀਆਂ ਦੇਖ ਲਈਆਂ, ਕਿਸੇ ਨੇ ਕੰਮ ਨਹੀਂ ਸੰਵਾਰਿਆ। ਹੁਣ ਸਾਡਾ ਸਾਰਿਆਂ ਦਾ ਫੈਸਲਾ ਇਹ ਹੈ ਕਿ ਅਸੀਂ ਵੋਟਾਂ ਦਾ ਬਾਈਕਾਟ ਕਰਨਾ ਹੈ। ਕੋਈ ਪਾਰਟੀ ਕਿਸੇ ਨਾਲ, ਸਾਡੀ ਸਾਰੀ ਪਾਰਟੀਆਂ ਦੇ ਨਾਲ ਨਾਰਾਜ਼ਗੀ ਹੈ।
ਨੋਟਾ ਦਾ ਬਟਨ ਦਬਾਓਗੇ ਫਿਰ ਤੁਸੀਂ ਤਾਂ?
ਨੋਟਾਂ ਦਾ ਬਟਨ ਨਹੀਂ, ਵੋਟ ਪਾਣੇ ਨਹੀਂ ਜਾਂਦੇ। ਜੇ ਜਾਵਾਂਗੇ ਤਾਂ ਨੋਟਾ ਦਬਾਵਾਂਗੇ। ਅਸੀਂ ਸਖਤ ਨਾਰਾਜ਼ ਹਾਂ, ਖਾਸ ਤੌਰ ਤੇ ਆਹ ਸਰਕਾਰ ਜਿਹੜੀ ਮੌਜੂਦਾ ਚੱਲ ਰਹੀ ਹੈ ਇਹਦੇ ਨਾਲ, ਖਾਸ ਤੌਰ ਤੇ ਆਹ ਸ਼ੰਟੀ ਪ੍ਰਧਾਨ ਨਾਲ,
ਧਰਮਸੋਤ ਨਾਲ ਵੀ।
ਸਾਰਿਆਂ ਨਾਲ। ਸਾਰੇ ਦੇਖੋ, ਸਾਰਿਆਂ ਦਾ ਇੱਕ ਮਤ ਫੈਸਲਾ ਹੈ ਕਿ ਅਸੀਂ ਵੋਟ ਪਾਣ ਨਹੀਂ ਜਾਣਾ।
ਦੱਸ ਦਈਏ ਕਿ ਵੋਟਰਾਂ ਵੱਲੋਂ ਚੋਣਾਂ ਦਾ ਬਾਈਕਾਟ ਕਰਨ ਦਾ ਇਹ ਪਹਿਲਾ ਮਾਮਲਾ ਨਹੀਂ, ਸਗੋਂ ਪਹਿਲਾਂ ਵੀ ਦੀਨਾਨਗਰ ਨੇੜਲੇ ਰਾਵੀ ਦਰਿਆ ਤੋਂ ਪਾਰ ਰਹਿੰਦੇ ਲੋਕਾਂ ਨੇ ਚੋਣਾਂ ਦਾ ਬਾਈਕਾਟ ਕਰਨ ਦਾ ਐਲਾਨ ਕੀਤਾ ਹੈ। ਵੋਟਰਾਂ ਦਾ ਇਲਜ਼ਾਮ ਹੈ ਕਿ ਲੀਡਰ ਵੋਟਾਂ ਲੈ ਜਾਂਦੇ ਨੇ ਤੇ ਮੁੜ ਉਹਨਾਂ ਦਾ ਹਾਲ ਨਹੀਂ ਪੁੱਛਦੇ। ਨਾਭਾ ਤੋਂ ਭੁਪਿੰਦਰ ਸਿੰਘ ਦੀ ਰਿਪੋਰਟ, D5 channel Punjabi.